ਅੱਜ ਸਵੇਰ ਤੋਂ ਪੈ ਰਹੇ ਭਾਰੀ ਮੀਂਹ ਕਾਰਨ ਪੰਜਾਬ ਹਿਮਾਚਲ ਸਰਹੱਦ ਤੇ ਵਸੇ ਜੈਜੋ ਦੁਆਬਾ ਦੇ ਵਾਹਰਬਾਰ ਚੋਰ 'ਚ ਆਏ ਹੜ੍ਹ ਵਿੱਚ ਬਰਾਤੀਆਂ ਨਾਲ ਭਰੀ ਇੱਕ ਇਨੋਵਾ ਗੱਡੀ ਰੁੜ੍ਹ ਗਈ ਹੈ, ਜੋ ਕੁਝ ਦੂਰ ਜਾ ਕੇ ਝੰਡੀਆਂ ਨੇੜੇ ਫਸ ਗਈ। ਗੱਡੀ 'ਚ ਸਵਾਰ 12 ਬਰਾਤੀਆਂ 'ਚੋਂ ਇੱਕ ਨੂੰ ਬਚਾ ਲਿਆ ਗਿਆ ਹੈ, ਜਦਕਿ 9 ਜਣਿਆਂ ਦੀ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ ਤੇ 2 ਬਰਾਤੀ ਅਜੇ ਵੀ ਲਾਪਤਾ ਨੇ। ਜਲੰਧਰ ਦਿਹਾਤੀ ਪੁਲਿਸ ਨੇ ਪਿਪਲੀ ਪਿੰਡ 'ਚ ਸਾਬਕਾ ਸੈਨਿਕ ਤੇ ਕੀਤੇ ਹਿੰਸਕ ਹਮਲੇ 'ਚ ਵੱਡੀ ਕਾਰਵਾਈ ਕੀਤੀ ਹੈ। ਜਲੰਧਰ ਦਿਹਾਤੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ 10 ਮੁਲਜ਼ਮਾਂ ਨੂੰ 2 ਪਿਸਤੌਲਾਂ, 8 ਜ਼ਿੰਦਾ ਰੋਧ ਤੇ ਚੋਰੀ ਕੀਤੇ 5 ਮੋਟਰਸਾਈਕਲਾਂ ਸਣੇ ਗ੍ਰਿਫਤਾਰ ਕੀਤਾ ਹੈ। ਜ਼ਿਲ੍ਹਾ ਪਠਾਨਕੋਟ ਦੇ ਸੁਜਾਨਪੁਰ 'ਚ ਚੱਲ ਰਹੇ ਸ਼ਰਾਬ ਦੇ ਨਾਜਾਇਜ਼ ਕਾਰੋਬਾਰ ਤੇ ਐਕਸਾਈਜ਼ ਵਿਭਾਗ ਤੇ ਪੁਲਿਸ ਨੇ ਛਾਪੇਮਾਰੀ ਕੀਤੀ ਹੈ। ਵੱਖ-ਵੱਖ ਬ੍ਰਾਂਡ ਦੀਆਂ 57 ਬੋਤਲਾਂ ਬਰਾਮਦ ਕੀਤੀਆਂ ਗਈਆਂ ਨੇ, ਜਦਕਿ ਆਰੋਪੀ ਮੌਕੇ ਤੋਂ ਫਰਾਰ ਹੋ ਗਏ ਨੇ। ਪੰਜਾਬ 'ਚ ਬੁਲਟ ਦੇ ਪਟਾਕਿਆਂ ਨੂੰ ਲੈ ਕੇ ਪੁਲਿਸ ਤੇ ਮਕੈਨਿਕ ਆਹਮਣੋ ਸਾਹਮਣੇ ਹੋ ਗਏ ਨੇ। ਪੰਜਾਬ ਪੁਲਿਸ ਦਾ ਆਦੇਸ਼ ਹੈ ਕਿ ਮੋਟਰਸਾਈਕਲ ਮੋਡੀਫਾਈ ਕੀਤਾ ਜਾਵੇਗਾ ਤਾਂ ਵੱਡੀ ਕਾਰਵਾਈ ਮਕੈਨਿਕਾਂ ਤੇ ਕੀਤੀ ਜਾਵੇਗੀ। ਮੋਟਰਸਾਈਕਲ ਦਾ ਸਲੈਂਸਰ ਬਦਲਿਆ ਤਾਂ ਮਕੈਨਿਕਾਂ ਤੇ ਧਾਰਾ 188 ਤਹਿਤ ਵੱਡੀ ਕਾਰਵਾਈ ਕੀਤੀ ਜਾਵੇਗੀ। ਪੰਜਾਬ ਪੁਲਿਸ 'ਚ ਬੁਲਟ ਦੇ ਪਟਾਕਿਆਂ ਨੂੰ ਲੈ ਕੇ ਜਿੱਥੇ ਪੁਲਿਸ ਤੇ ਮਕੈਨਿਕ ਆਹਮਣੋ ਸਾਹਮਣੇ ਨੇ, ਉੱਥੇ ਹੀ ਮਕੈਨਿਕਾਂ ਦਾ ਬਿਆਨ ਆਇਆ ਹੈ ਕਿ ਮਕੈਨਿਕਾਂ ਦਾ ਕਹਿਣਾ ਹੈ ਕਿ ਪੁਲਿਸ ਸਾਨੂੰ ਪਰੇਸ਼ਾਨ ਕਰ ਰਹੀ ਹੈ। ਪੁਲਿਸ ਕੋਲ ਕੋਈ ਡੈਸੀਮਲ ਮੀਟਰ ਨਹੀਂ ਹਨ ਜਿਸ ਨਾਲ ਆਵਾਜ਼ ਦਾ ਡੈਸੀਮਲ ਚੈੱਕ ਹੋ ਸਕੇ। ਅਸੀਂ ਕੋਈ ਮੋਡੀਫਾਈ ਨਹੀਂ ਕਰਦੇ। ਸਲੈਂਸਰ ਬਦਲਣ ਨਾਲ ਪਟਾਕਾ ਨਹੀਂ ਪੈਂਦਾ। ਸਲੈਂਸਰ ਆਵਾਜ਼ ਘੱਟ ਕਰਦੇ ਹਨ, ਨਾ ਕਿ ਜ਼ਿਆਦਾ। ਪੈਰਿਸ ਓਲੰਪਿਕ 'ਚ ਹਾਕੀ ਦਾ ਲਗਾਤਾਰ ਦੂਜੀ ਵਾਰ ਕਾਂਸੀ ਦਾ ਮੈਡਲ ਜਿੱਤਣ ਵਾਲੇ ਜਲੰਧਰ ਦੇ ਹਾਕੀ ਖਿਡਾਰੀਆਂ ਦਾ ਹਾਕੀ ਪੰਜਾਬ ਦੇ ਅਹੁਦੇਦਾਰਾਂ, ਪਿੰਡ ਵਾਸੀਆਂ ਤੇ ਹਾਕੀ ਪ੍ਰੇਮੀਆਂ ਨੇ ਭਰਵਾਂ ਸਵਾਗਤ ਕੀਤਾ। ਤਸਵੀਰਾਂ ਜਲੰਧਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਹਾਕੀ ਖਿਡਾਰੀਆਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ ਤੇ ਉਹਨਾਂ ਦਾ ਜ਼ੋਰਦਾਰ ਢੋਲ ਧਮਾਕਿਆਂ ਦੇ ਨਾਲ ਸਵਾਗਤ ਕੀਤਾ ਗਿਆ। ਕਾਂਸੀ ਦਾ ਤਗਮਾ ਜਿੱਤਣ ਵਾਲੇ ਸਾਡੇ ਹਾਕੀ ਚੈਂਪੀਅਨਸ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਥਾਣਾ ਸ਼ਹਿਰੀ ਸੁਨਾਮ ਅਧੀਨ ਆਉਂਦੇ ਪਿੰਡ ਜਗਤਪੁਰਾ 'ਚ ਮੁੱਖ ਮੰਤਰੀ ਭਗਵੰਤ ਮਾਨ ਦੇ ਇੱਕ ਕਰੀਬੀ ਰਿਸ਼ਤੇਦਾਰ ਦੇ ਘਰੋਂ ਚੋਰ ਕਰੀਬ 17 ਤੋਲੇ ਸੋਨਾ ਅਤੇ 1 ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ ਨੇ। ਘਟਨਾ ਸਮੇਂ ਘਰ ਦੇ ਸਾਰੇ ਮੈਂਬਰ ਸੁੱਤੇ ਹੋਏ ਸੀ ਤੇ ਉਹਨਾਂ ਨੂੰ ਚੋਰੀ ਦੀ ਘਟਨਾ ਦਾ ਪਤਾ ਵੀ ਨਹੀਂ ਲੱਗਾ। ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਅੰਦਰ ਮੀਨਾਕਾਰੀ ਤੇ ਸੋਨੇ ਦੇ ਪੱਤਰੇ ਲਗਾਉਣ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੋਨੇ ਦੇ ਪੱਤਰੇ ਲਗਾਉਣ ਦੀ ਸ਼ੁਰੂਆਤ ਹੋ ਗਈ ਹੈ। ਐਸਜੀਪੀਸੀ ਪ੍ਰਧਾਨ ਧਾਮੀ ਸਮੇਤ ਪ੍ਰਮੁੱਖ ਸ਼ਖਸੀਅਤਾਂ ਨੇ ਇਸ ਮੌਕੇ ਹਾਜ਼ਰੀ ਲਗਾਈ।
ਅੱਜ ਸਵੇਰ ਤੋਂ ਪੈ ਰਹੇ ਭਾਰੀ ਮੀਂਹ ਕਾਰਨ ਪੰਜਾਬ ਹਿਮਾਚਲ ਸਰਹੱਦ ਤੇ ਵਸੇ ਜੈਜੋ ਦੁਆਬਾ ਦੇ ਵਾਹਰਬਾਰ ਚੋਅ 'ਚ ਆਏ ਹੜ੍ਹ ਵਿੱਚ ਬਰਾਤੀਆਂ ਨਾਲ ਭਰੀ ਇੱਕ ਇਨੋਵਾ ਗੱਡੀ ਰੁੜ੍ਹ ਗਈ ਹੈ, ਜੋ ਕੁਝ ਦੂਰ ਜਾ ਕੇ ਝੰਡੀਆਂ ਨੇੜੇ ਫਸ ਗਈ। ਗੱਡੀ 'ਚ ਸਵਾਰ 12 ਬਰਾਤੀਆਂ 'ਚੋਂ ਇੱਕ ਨੂੰ ਬਚਾ ਲਿਆ ਗਿਆ ਹੈ, ਜਦਕਿ 9 ਜਣਿਆਂ ਦੀ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ ਤੇ 2 ਬਰਾਤੀ ਅਜੇ ਵੀ ਲਾਪਤਾ ਨੇ।
ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਮਾਲਦੀਵ ਦੇ ਦੌਰੇ ਤੇ। ਡਾਕਟਰ ਜੈਸ਼ੰਕਰ ਜਲਦੀ ਹੀ ਮਾਲਦੀਵ ਦੇ ਵਿਦੇਸ਼ ਮੰਤਰੀ ਮੂਸਾ ਸਮੀਰ ਦੇ ਨਾਲ ਕਈ ਵਿਕਾਸ ਪ੍ਰੋਜੈਕਟਾਂ ਦਾ ਕਰਨਗੇ ਉਦਘਾਟਨ। ਕਮਲਾ ਹੈਰਿਸ ਦੀ ਲੋਕਪ੍ਰਿਯਤਾ ਅਮਰੀਕਾ ਵਿੱਚ ਲਗਾਤਾਰ ਵਧ ਰਹੀ, ਉਹ ਟਰੰਪ ਨੂੰ ਪਛਾੜਦੀ ਆਈ ਨਜ਼ਰ। ਤਾਜ਼ਾ ਸਰਵੇਖਣ ਵਿੱਚ ਕਮਲਾ ਹੈਰਿਸ ਨੂੰ ਪੈਨਸਿਲਵੇਨੀਆ, ਮਿਸ਼ੀਗਨ ਅਤੇ ਵਿਸਕਾਨਸਿਨ ਵਰਗੇ ਰਾਜਾਂ ਵਿੱਚ ਟਰੰਪ ਤੋਂ 4 ਅੰਕਾਂ ਦੀ ਮਿਲੀ ਬੜ੍ਹਤ। ਬੰਗਲਾਦੇਸ਼ ਵਿੱਚ ਸ਼ੇਖ ਹਸੀਨਾ ਦੀ ਸਰਕਾਰ ਡਿੱਗਣ ਤੋਂ ਬਾਅਦ ਘੱਟ ਗਿਣਤੀ ਭਾਈਚਾਰੇ ਦੇ ਮੈਂਬਰਾਂ ਨੂੰ ਹਿੰਸਾ ਦਾ ਕਰਨਾ ਪੈ ਰਿਹਾ ਸਾਹਮਣਾ। ਲੋਕਾਂ ਨੇ ਅਮਰੀਕਾ ਵਿੱਚ ਵਾਈਟ ਹਾਊਸ ਦੇ ਬਾਹਰ ਇਸ ਹਿੰਸਾ ਖਿਲਾਫ ਕੀਤਾ ਪ੍ਰਦਰਸ਼ਨ। ਤਾਈਵਾਨ ਦੇ ਰਾਸ਼ਟਰੀ ਸੁਰੱਖਿਆ ਮੰਤਰਾਲਾ ਨੇ ਕਿਹਾ ਕਿ ਸ਼ਨੀਵਾਰ ਸਵੇਰੇ 6 ਵਜੇ ਤੋਂ ਐਤਵਾਰ ਸਵੇਰੇ 6 ਵਜੇ ਦੇ ਵਿਚਕਾਰ 8 ਚੀਨੀ ਫੌਜੀ ਜਹਾਜ਼, 8 ਜਲ ਸੈਨਾ ਦੇ ਜਹਾਜ਼ ਅਤੇ 3 ਜਹਾਜ਼ ਉਨ੍ਹਾਂ ਦੇ ਹਵਾਈ ਰੱਖਿਆ ਪਛਾਣ ਖੇਤਰ ਵਿੱਚ ਹੋਏ ਦਾਖਲ। ਹੁਣ ਬੰਗਲਾਦੇਸ਼ ਦਾ ਹਿੰਦੂ ਭਾਈਚਾਰਾ ਤੇ ਹੋਰ ਘੱਟ ਗਿਣਤੀਆਂ ਬੰਗਲਾਦੇਸ਼ ਵਿੱਚ ਹੋ ਰਹੀ ਹਿੰਸਾ ਵਿਰੁੱਧ ਹੋਏ ਇਕਜੁੱਟ। ਘੱਟ ਗਿਣਤੀ ਭਾਈਚਾਰੇ ਦੇ ਲੱਖਾਂ ਲੋਕ ਰੋਸ ਪ੍ਰਦਰਸ਼ਨ ਕਰਨ ਅਤੇ ਆਪਣੀ ਏਕਤਾ ਵਿਖਾਉਣ ਲਈ ਸੜਕਾਂ ਤੇ ਉਤਰੇ। ਐਡੀਸਨ ਟਾਊਨਸ਼ਿਪ, ਨਿਊ ਜਰਸੀ ਵਿੱਚ ਫਲੈਟ ਦੀਆਂ ਛੱਤਾਂ ਡਿੱਗਣ ਦੇ ਦੋ ਮਾਮਲਿਆਂ ਤੋਂ ਬਾਅਦ ਇੱਕ ਦਰਜਨ ਰਿਹਾਇਸ਼ੀ ਅਪਾਰਟਮੈਂਟ ਬਿਲਡਿੰਗਾਂ ਨੂੰ ਅਸੁਰੱਖਿਅਤ ਕੀਤਾ ਘੋਸ਼ਿਤ। ਬ੍ਰਿਟੇਨ ਦੇ ਕਿੰਗ ਚਾਰਲਸ III ਨੇ ਉਨ੍ਹਾਂ ਲੋਕਾਂ ਦੀ ਪ੍ਰਸ਼ੰਸਾ ਕੀਤੀ ਜੋ ਨਸਲਵਾਦ ਖਿਲਾਫ ਪ੍ਰਦਰਸ਼ਨ ਕਰਨ ਅਤੇ ਦੇਸ਼ ਵਿੱਚ ਤਬਾਹੀ ਮਚਾ ਰਹੀ ਸੱਜੇ ਪੱਖੀ ਹਿੰਸਕ ਭੀੜ ਖਿਲਾਫ ਇਕਜੁੱਟਤਾ ਦਿਖਾਉਣ ਵਿੱਚ ਸੜਕਾਂ ਤੇ ਉਤਰੇ। ਇੱਕ ਤਾਜ਼ਾ ਰਿਪੋਰਟ ਤੋਂ ਪਤਾ ਲੱਗਾ ਹੈ ਕਿ ਕੈਨੇਡਾ ਵਿੱਚ ਹਰ ਸਾਲ ਪ੍ਰਦੂਸ਼ਣ ਦੇ ਕਾਰਨ ਲਗਭਗ 1100 ਲੋਕਾਂ ਦੀ ਹੋ ਰਹੀ ਮੌਤ। ਆਸਟ੍ਰੇਲੀਆ ਅਤੇ ਕੈਨੇਡਾ ਨੇ ਇੰਡੋ ਪੈਸੀਫਿਕ ਵਿੱਚ ਵਿਵਾਦਿਤ ਪਾਣੀਆਂ ਦੇ ਚੀਨ ਦੇ ਦਾਅਵਿਆਂ ਦੀ ਕੀਤੀ ਨਿੰਦਾ ਅਤੇ ਰੱਖਿਆ ਸਹਿਯੋਗ ਵਧਾਉਣ ਦਾ ਕੀਤਾ ਐਲਾਨ। ਗੈਰ ਕਾਨੂੰਨੀ ਇਮੀਗ੍ਰੇਸ਼ਨ ਅਮਰੀਕਾ ਦੀ ਸਭ ਤੋਂ ਵੱਡੀ ਸਮੱਸਿਆ। ਟਰੰਪ ਅਤੇ ਉਹਨਾਂ ਦੀ ਪਾਰਟੀ ਇਸ ਮੁੱਦੇ ਤੇ ਰਾਸ਼ਟਰਪਤੀ ਜੋ ਬਾਈਡਨ ਅਤੇ ਉਪ ਰਾਸ਼ਟਰਪਤੀ ਕਮਲਾ ਹੈਰਿਸ ਤੇ ਕਰ ਰਹੀ ਹਮਲਾ। ਵਰਤਮਾਨ ਵਿੱਚ ਅਮਰੀਕਾ ਨੇ 15 ਰਾਜਾਂ ਨੇ ਬਾਈਡਨ ਦੇ ਉਸ ਫੈਸਲੇ ਖਿਲਾਫ ਮੁਕੱਦਮਾ ਦਾਇਰ ਕੀਤਾ, ਜਿਸ ਵਿੱਚ ਬਾਈਡਨ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਸਿਹਤ ਕਵਰੇਜ ਦੀ ਸਹੂਲਤ ਦੇਣ ਦੀ ਦਿੱਤੀ ਆਗਿਆ।
ਸਾਬਕਾ ਵਿਦੇਸ਼ ਮੰਤਰੀ ਨਟਵਰ ਸਿੰਘ ਦਾ ਲੰਬੀ ਉਮਰ ਤੋਂ ਬਾਅਦ 93 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਹੈ। ਉਹਨਾਂ ਨੇ ਗੁਰੂਗ੍ਰਾਮ ਦੇ ਮੇਦਾਂਤਾ ਹਸਪਤਾਲ 'ਚ ਆਖਰੀ ਸਾਹ ਲਿਆ, ਜਿੱਥੇ ਉਹ ਕਈ ਦਿਨਾਂ ਤੋਂ ਇਲਾਜ ਦੇ ਲਈ ਦਾਖਲ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੀਤੇ ਐਤਵਾਰ ਨੂੰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਤਿਮੋਰ ਲੈਸਟੇ ਦਾ ਸਰਵੋੱਚ ਨਾਗਰਿਕ ਸਨਮਾਨ ਮਿਲਣ ਤੇ ਵਧਾਈ ਦਿੱਤੀ। ਉਹਨਾਂ ਨੇ ਕਿਹਾ ਕਿ ਇਹ ਦੇਸ਼ ਦੇ ਲਈ ਇੱਕ ਮਹਾਨ ਪਲ ਹੈ, ਜੋ ਦੋਵਾਂ ਦੇਸ਼ਾਂ ਦਰਮਿਆਨ ਮਜ਼ਬੂਤ ਸਬੰਧਾਂ ਅਤੇ ਆਪਸੀ ਸਤਿਕਾਰ ਨੂੰ ਦਰਸਾਉਂਦਾ ਹੈ। ਸਾਵਣ ਮਹੀਨੇ ਦੀ ਅਸ਼ਟਮੀ ਦੇ ਮੇਲੇ ਦੇ 6ਵੇਂ ਦਿਨ ਹਿਮਾਚਲ ਪ੍ਰਦੇਸ਼ ਦੇ ਊਨਾ ਜ਼ਿਲ੍ਹੇ ਵਿੱਚ ਸਥਿਤ ਧਾਰਮਿਕ ਨਗਰੀ ਚਿੰਤਪੁਰਨੀ ਵਿੱਚ ਸ਼ਰਧਾਲੂਆਂ ਦਾ ਹੜ੍ਹ ਆ ਗਿਆ। ਸ਼ਰਧਾਲੂਆਂ ਦੀ ਗਿਣਤੀ ਵਿੱਚ ਭਾਰੀ ਵਾਧਾ ਦਰਜ ਕੀਤਾ ਗਿਆ। ਸ਼ਰਧਾਲੂਆਂ ਨੂੰ ਡਬਲ ਲਾਈਨ 'ਚ ਦਰਸ਼ਨ ਕਰਨ ਲਈ 5 ਤੋਂ 6 ਘੰਟੇ ਇੰਤਜ਼ਾਰ ਕਰਨਾ ਪਿਆ। ਪ੍ਰਧਾਨ ਮੰਤਰੀ ਦੇ ਸੱਦੇ ਤੇ ਅੱਜ ਤੋਂ ਦੇਸ਼ ਭਰ 'ਚ ਤਿਰੰਗਾ ਯਾਤਰਾ ਸ਼ੁਰੂ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ 11 ਤੋਂ 15 ਅਗਸਤ ਤੱਕ ਹਰ ਘਰ ਤਿਰੰਗਾ ਲਹਿਰਾਇਆ ਜਾਵੇਗਾ। ਤਿਰੰਗੇ ਦੇ ਸਨਮਾਨ ਵਿੱਚ ਆਪਣੇ ਸੋਸ਼ਲ ਮੀਡੀਆ ਦੀ DP ਵਿੱਚ ਤਿਰੰਗੇ ਨੂੰ ਘਰ ਘਰ ਵਿੱਚ ਲਗਾਉਣ ਦੀ ਅਪੀਲ ਕੀਤੀ ਗਈ ਹੈ। ਅੱਜ ਦਿੱਲੀ ਦੇ ਕਨਾਟ ਪੈਲੇਸ ਤੋਂ ਬੀਜੇਪੀ ਵੱਲੋਂ ਇੱਕ ਵੱਡੀ ਬਾਈਕ ਅਤੇ ਤਿਰੰਗਾ ਰੈਲੀ ਕੱਢੀ ਗਈ। ਕਈ ਕਿਲੋਮੀਟਰ ਤੱਕ ਚੱਲੀ ਤਿਰੰਗਾ ਰੈਲੀ ਵਿੱਚ ਬੀਜੇਪੀ ਯੁਵਾ ਮੋਰਚਾ ਅਤੇ ਬੀਜੇਪੀ ਦੇ ਕਈ ਕੇਂਦਰੀ ਆਗੂਆਂ ਨੇ ਭਾਗ ਲਿਆ। ਜੰਮੂ ਕਸ਼ਮੀਰ ਦੇ ਅਨੰਤਨਾਗ 'ਚ ਅੱਤਵਾਦੀਆਂ ਨਾਲ ਮੁਕਾਬਲੇ 'ਚ ਭਾਰਤੀ ਫੌਜ ਦੇ ਦੋ ਜਵਾਨ ਸ਼ਹੀਦ ਹੋ ਗਏ ਨੇ। ਅਧਿਕਾਰੀਆਂ ਨੇ ਦੱਸਿਆ ਹੈ ਕਿ ਅਨੰਤਨਾਗ ਦੇ ਕੋਕਰਨਾਗ ਇਲਾਕੇ 'ਚ ਸੁਰੱਖਿਆ ਬਲਾਂ ਅਤੇ ਅੱਤਵਾਦੀਆਂ ਵਿਚਾਲੇ ਹੋਏ ਮੁਕਾਬਲੇ 'ਚ ਦੋ ਜਵਾਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਇਲਾਕੇ ਤੋਂ ਬਾਹਰ ਕੱਢਿਆ ਗਿਆ ਤੇ ਇਸ ਤੋਂ ਇਲਾਵਾ ਦੋ ਜਵਾਨ ਸ਼ਹੀਦ ਹੋ ਗਏ ਨੇ ਤੇ ਹਾਲੇ ਆਪਰੇਸ਼ਨ ਜਾਰੀ ਹੈ। NIA ਨੇ ਤਾਮਿਲਨਾਡੂ ਤੋਂ ਅੰਤਰਰਾਸ਼ਟਰੀ ਮਨੁੱਖੀ ਤਸਕਰੀ ਮਾਮਲੇ 'ਚ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। NIA ਨੇ ਮਾਮਲੇ ਵਿੱਚ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ। NIA ਅਧਿਕਾਰੀਆਂ ਨੇ ਦੱਸਿਆ ਹੈ ਕਿ ਦੋਸ਼ੀ ਸੇਨੀ ਅਬੁਲ ਖਾਨ ਨੂੰ ਰਾਮਨਾਥਪੁਰਮ, ਤਾਮਿਲਨਾਡੂ ਤੋਂ ਫੜਿਆ ਗਿਆ ਸੀ। ਉਹ ਆਪਣੇ ਸਾਥੀਆਂ ਨਾਲ ਤਸਕਰੀ ਦੇ ਸ਼ਿਕਾਰ ਲੋਕਾਂ ਨੂੰ ਰੇਲ ਗੱਡੀ, ਕਾਰ ਅਤੇ ਸਾਈਕਲ ਰਾਹੀਂ ਮੰਗਲੁਰੂ ਭੇਜਣ ਤੋਂ ਬਾਅਦ ਕਿਸ਼ਤੀਆਂ ਵਿੱਚ ਕੈਦ ਕਰਦਾ ਸੀ। ਮੁਲਜ਼ਮ 3 ਸਾਲਾਂ ਤੋਂ ਫਰਾਰ ਸੀ, ਜਿਸ ਨੂੰ NIA ਵੱਲੋਂ ਕਾਬੂ ਕਰ ਲਿਆ ਗਿਆ ਹੈ। ਸਾਬਕਾ ਵਿਦੇਸ਼ ਮੰਤਰੀ ਨਟਵਰ ਸਿੰਘ ਦਾ ਲੰਬੀ ਬਿਮਾਰੀ ਤੋਂ ਬਾਅਦ 93 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਹੈ। ਉਹਨਾਂ ਨੇ ਗੁਰੂਗ੍ਰਾਮ ਦੇ ਮੇਦਾਂਤਾ ਹਸਪਤਾਲ 'ਚ ਆਖਰੀ ਸਾਹ ਲਏ ਨੇ, ਜਿਸ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਟਵੀਟ ਕਰ ਦੁੱਖ ਸਾਂਝਾ ਕੀਤਾ ਹੈ।
ਹਰਿਆਣਾ ਦੇ ਗੁਰੂਗ੍ਰਾਮ 'ਚ ਪੁਲਿਸ ਨੇ ਕਾਲੇ ਥਾਰ ਅਤੇ ਕਾਲੇ ਰੰਗ ਦੀ ਸਕੋਰਪੀਓ ਨਾਲ ਸੜਕ ਤੇ ਸਟੰਟ ਕਰਨ ਵਾਲੇ ਥਾਰ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮ ਨੇ ਪੁੱਛਗਿੱਛ ਦੌਰਾਨ ਦੱਸਿਆ ਹੈ ਕਿ ਉਹ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਲਈ ਅਜਿਹਾ ਕਰ ਰਿਹਾ ਸੀ ਤੇ ਰੀਲ ਦੇ ਚੱਕਰ ਦੇ ਵਿੱਚ ਉਹ ਸਟੰਟ ਕਰ ਰਿਹਾ ਸੀ, ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਰਿਹਾ ਸੀ, ਜਿਸ ਨੂੰ ਗੁਰੂਗ੍ਰਾਮ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ। ਸਾਬਕਾ ਵਿਦੇਸ਼ ਮੰਤਰੀ ਨਟਵਰ ਸਿੰਘ ਦਾ ਲੰਬੀ ਉਮਰ ਤੋਂ ਬਾਅਦ 93 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਹੈ। ਉਹਨਾਂ ਨੇ ਗੁਰੂਗ੍ਰਾਮ ਦੇ ਮੇਦਾਂਤਾ ਹਸਪਤਾਲ 'ਚ ਆਖਰੀ ਸਾਹ ਲਿਆ, ਜਿੱਥੇ ਉਹ ਕਈ ਦਿਨਾਂ ਤੋਂ ਇਲਾਜ ਦੇ ਲਈ ਦਾਖਲ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੀਤੇ ਐਤਵਾਰ ਨੂੰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਤਿਮੋਰ ਲੈਸਟੇ ਦਾ ਸਰਵੋੱਚ ਨਾਗਰਿਕ ਸਨਮਾਨ ਮਿਲਣ ਤੇ ਵਧਾਈ ਦਿੱਤੀ। ਉਹਨਾਂ ਨੇ ਕਿਹਾ ਕਿ ਇਹ ਦੇਸ਼ ਦੇ ਲਈ ਇੱਕ ਮਹਾਨ ਪਲ ਹੈ, ਜੋ ਦੋਵਾਂ ਦੇਸ਼ਾਂ ਦਰਮਿਆਨ ਮਜ਼ਬੂਤ ਸਬੰਧਾਂ ਅਤੇ ਆਪਸੀ ਸਤਿਕਾਰ ਨੂੰ ਦਰਸਾਉਂਦਾ ਹੈ।
RBI the board of director the meeting ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵਿਸ਼ੇਸ਼ ਰੂਪ 'ਚ ਸ਼ਾਮਲ ਹੋਏ। ਮੀਟਿੰਗ ਵਿੱਚ RBI ਦੇ ਗਵਰਨਰ ਸ਼ਕਤੀਕਾਂਤ ਦਾਸ ਅਤੇ ਬੈਂਕ ਦੇ ਬੋਰਡ ਆਫ ਡਾਇਰੈਕਟਰ ਦੇ ਹੋਰ ਮੈਂਬਰ ਵੀ ਮੌਜੂਦ ਸਨ। ਮੀਟਿੰਗ ਵਿੱਚ ਬਜਟ ਦੇ ਪ੍ਰਬੰਧਾਂ ਅਤੇ ਦੇਸ਼ ਵਿੱਚ ਮੌਜੂਦਾ ਆਰਥਿਕ ਸਥਿਤੀ ਤੇ ਕੀਤੀ ਚਰਚਾ। ਸੁਜ਼ਲੋਨ ਐਨਰਜੀ ਲਿਮਟਿਡ ਦੇ ਸ਼ੇਅਰ ਲਗਾਤਾਰ 3 ਦਿਨਾਂ ਤੋਂ ਵਧੇ, 3 ਦਿਨਾਂ ਵਿੱਚ ਕਰੀਬ 15% ਦਾ ਹੋਇਆ ਵਾਧਾ। ਟੈਲੀਮਾਰਕੀਟਿੰਗ ਕਾਲ ਅਤੇ ਮੈਸੇਜ ਤੋਂ ਹਰ ਕੋਈ ਪਰੇਸ਼ਾਨ, ਜਿਸ ਤੋਂ ਬਚਣ ਲਈ ਸਰਕਾਰ ਨੇ ਨਵਾਂ ਨਿਯਮ ਜਾਰੀ ਕੀਤਾ। ਇਸ ਨਿਯਮ ਦੇ ਤਹਿਤ ਨਿੱਜੀ ਨੰਬਰਾਂ ਤੋਂ ਕਾਲ ਅਤੇ ਮੈਸੇਜ ਭੇਜ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਵਾਲਿਆਂ ਦੇ ਸਿਮ ਕਾਰਡ 2 ਸਾਲ ਲਈ ਬਲੌਕ ਕਰ ਦਿੱਤੇ ਜਾਣਗੇ। ਹੈਚਬੈਕ ਅਤੇ ਸੈਡਾਨ ਸੈਗਮੈਂਟ ਵਾਹਨਾਂ ਦੀ ਬੰਪਰ ਮੰਗ ਦੇ ਵਿਚਕਾਰ ਸੈਡਾਨ ਵਾਹਨ ਵੀ ਗਾਹਕਾਂ ਨੂੰ ਆਕਰਸ਼ਿਤ ਕਰਨ ਵਿੱਚ ਸਫਲ ਰਹੇ ਅਤੇ ਸੀ ਸੈਗਮੈਂਟ ਸੈਡਾਨ ਯਾਨੀ ਕਿ ਮਿਡ ਸਾਈਜ਼ ਸੈਡਾਨ ਸੈਗਮੈਂਟ ਵਿੱਚ ਵੋਕਸਵੈਗਨ ਵਰਟਸ ਵਿੱਚ ਜੁਲਾਈ ਤੱਕ ਦੇਸ਼ ਵਿੱਚ ਨੰਬਰ 1 ਕਾਰ ਸੀ। WhatsApp ਆਪਣੇ ਇੰਟਰਫੇਸ ਵਿੱਚ ਵੱਡਾ ਬਦਲਾਅ ਕਰਨ ਦੀ ਬਣਾ ਰਿਹਾ ਯੋਜਨਾ। ਮਸ਼ਹੂਰ ਮੈਸੇਜਿੰਗ ਐਪ WhatsApp ਆਪਣੇ ਵੈਰੀਫਿਕੇਸ਼ਨ ਸਿਸਟਮ ਨੂੰ ਅਪਗ੍ਰੇਡ ਕਰ ਰਿਹਾ। ਭਾਰਤੀ ਨਿਸ਼ਾਨੇਬਾਜ਼ ਅਭਿਨਵ ਬਿੰਦਰਾ ਨੂੰ ਓਲੰਪਿਕ ਅੰਦੋਲਨ ਵਿੱਚ ਉਸਦੇ ਵਿਸ਼ੇਸ਼ ਯੋਗਦਾਨ ਲਈ ਵਕਾਰੀ ਓਲੰਪਿਕ ਆਰਡਰ ਨਾਲ ਸਨਮਾਨਿਤ ਕੀਤਾ ਗਿਆ। ਪੈਰਿਸ ਓਲੰਪਿਕ 2024 ਦਾ ਸਮਾਪਤੀ ਸਮਾਰੋਹ 12 ਅਗਸਤ ਨੂੰ ਹੋਣ ਵਾਲਾ। ਇਸ ਸਮਾਰੋਹ ਵਿੱਚ ਭਾਰਤ ਵੱਲੋਂ ਮਨੂ ਭਾਕਰ ਅਤੇ PR Sreejesh ਝੰਡਾ ਬਰਦਾਰ ਹੋਣਗੇ।
ਸਿਆਸੀ ਅਸਥਿਰਤਾ ਦੇ ਵਿਚਕਾਰ ਮਹਿਲਾ T20 ਵਿਸ਼ਵ ਕੱਪ ਦੇ ਆਯੋਜਨ ਨੂੰ ਲੈ ਕੇ ਸੰਦੇਹ ਬਣਿਆ ਹੋਇਆ। ਇਸ ਦੌਰਾਨ ਬੰਗਲਾਦੇਸ਼ ਕ੍ਰਿਕਟ ਬੋਰਡ ਨੇ ਟੂਰਨਾਮੈਂਟ ਦੇ ਆਯੋਜਨ ਲਈ ਦੇਸ਼ ਦੇ ਸੇਵਾ ਮੁਖੀ ਤੋਂ ਸੁਰੱਖਿਆ ਦਾ ਮੰਗਿਆ ਭਰੋਸਾ। ਵੈਸਟਇੰਡੀਜ਼ ਦੇ ਸਾਬਕਾ ਕ੍ਰਿਕਟਰ ਵਿੰਸਟਨ ਬੈਂਜਾਮਿਨ ਦੇ ਬੇਟੇ ਰਾਏ ਬੈਂਜਾਮਿਨ ਨੇ ਇਸ ਈਵੈਂਟ ਵਿੱਚ ਸੋਨ ਤਮਗਾ ਜਿੱਤਿਆ। ਉਹ ਅਮਰੀਕਾ ਦੀ ਤਰਫੋਂ ਓਲੰਪਿਕ ਵਿੱਚ ਹਿੱਸਾ ਲੈ ਰਿਹਾ। ਪੈਰਿਸ ਓਲੰਪਿਕ 2024 'ਚ ਭਾਰਤ ਦੀ ਮੁਹਿੰਮ ਸ਼ਨੀਵਾਰ ਨੂੰ ਖਤਮ ਹੋ ਗਈ। ਮਹਿਲਾ ਗੋਲਫ ਮੁਕਾਬਲੇ ਵਿੱਚ ਭਾਰਤੀ ਗੋਲਫਰ ਅਦਿੱਤੀ ਅਸ਼ੋਕ ਅਤੇ ਦੀਕਸ਼ਾ ਡਾਗਰ ਚੌਥੇ ਦੌਰ ਤੋਂ ਬਾਅਦ ਕ੍ਰਮਵਾਰ 29ਵੇਂ ਅਤੇ 49ਵੇਂ ਸਥਾਨ ਤੇ ਰਹੀਆਂ।
ਅਦਾਕਾਰ ਵਿਦਿਆ ਬਾਲਨ ਨੇ ਦਿੱਗਜ ਸਟਾਰ ਜੈਕੀ ਸ਼ਰੋਫ ਨੂੰ ਕੂਲ ਦੱਸਿਆ। ਵਿਦਿਆ ਬਾਲਨ ਨੂੰ ਜੈਕੀ ਸ਼ਰੋਫ ਤੋਂ ਈਕੋ ਫ੍ਰੈਂਡਲੀ ਤੋਹਫਾ ਮਿਲਿਆ। ਵਿਦਿਆ ਬਾਲਨ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੀਡੀਓ ਪੋਸਟ ਕੀਤੀ ਹੈ। ਵੀਡੀਓ 'ਚ ਵਿਦਿਆ ਕਾਰ ਦੀ ਪਿਛਲੀ ਸੀਟ ਤੇ ਬੈਠੀ ਹੈ। ਅਭਿਨੇਤਰੀ ਨੇ ਆਪਣੇ ਹੱਥਾਂ 'ਚ ਇੱਕ ਪੌਦਾ ਫੜਿਆ ਹੋਇਆ ਹੈ, ਜਿਸ ਬਾਰੇ ਉਹ ਕਹਿੰਦੀ ਹੈ ਕਿ ਇਹ ਇੱਕ ਤੋਹਫਾ ਹੈ ਜੋ ਕਿ ਜੈਕੀ ਦੂਜਿਆਂ ਨੂੰ ਦੇਣ ਲਈ ਜਾਣੇ ਜਾਂਦੇ ਨੇ। ਪ੍ਰਾਈਮ ਵੀਡੀਓ ਨੇ ਉਰਫੀ ਜਾਵੇਦ ਦੇ ਨਾਲ ਆਪਣੀ ਅਨਸਕ੍ਰਿਪਟ ਓਰੀਜਨਲ ਸੀਰੀਜ਼ ਫੋਲੋ ਕਰ ਲੋ ਯਾਰ ਦੇ ਲਾਂਚ ਦੀ ਘੋਸ਼ਣਾ ਕੀਤੀ ਹੈ। ਜਲਦ ਹੋਵੇਗਾ ਇਸ ਦਾ ਪ੍ਰੀਮੀਅਰ। ਅਭਿਨੇਤਰੀ ਸਿੱਧੀ ਸ਼ਰਮਾ ਇਨੀ ਦਿਨੀ ਸੀਰੀਅਲ ਇਸ਼ਕ ਜਬਰੀਆ ਨੂੰ ਲੈ ਕੇ ਸੁਰਖੀਆਂ 'ਚ ਸ਼ੋਅ 'ਚ ਗੁਲਕੀ ਦਾ ਕਿਰਦਾਰ ਨਿਭਾ ਰਹੀ ਹੈ। ਇਸ ਐਪੀਸੋਡ ਦੇ ਵਿੱਚ ਉਸਨੇ ਆਪਣੇ ਸ਼ੌਂਕ ਬਾਰੇ ਦੱਸਿਆ ਤੇ ਖੁਲਾਸਾ ਕੀਤਾ ਕਿ ਜੇਕਰ ਉਹ ਅਦਾਕਾਰ ਨਾ ਹੁੰਦੀ ਤਾਂ ਉਹ ਇੱਕ ਕਿਸੇ ਖੇਤਰ ਦੇ ਵਿੱਚ ਆਪਣਾ ਕੈਰੀਅਰ ਬਣਾ ਸਕਦੀ ਸੀ।
ਇਨ੍ਹੀਂ ਦਿਨੀਂ ਟੀਵੀ ਅਦਾਕਾਰ ਨਿਆ ਸ਼ਰਮਾ ਸ਼ੋਅ ਸੁਹਾਗਨ ਦੇ ਵਿੱਚ ਅਤੇ ਲਾਫਟਰ ਸ਼ੈਫ ਵਿੱਚ ਨਜ਼ਰ ਆ ਰਹੀਆਂ। ਹਾਲ ਹੀ ਵਿੱਚ ਉਸ ਨੂੰ ਲਾਫਟਰ ਸ਼ੈਫ ਸ਼ੋਅ ਦੇ ਸੈੱਟ ਤੋਂ ਬਾਹਰ ਦੇਖਿਆ ਗਿਆ। ਕਲਕੀ 2098 ਈਸਵੀ ਦੇ ਬਾਕਸ ਆਫਿਸ ਤੇ 45 ਦਿਨ ਬੀਤ ਜਾਣ ਤੋਂ ਬਾਅਦ ਵੀ ਰਹੀ ਗੂੰਜ। ਡੈੱਡਪੂਲ ਐਂਡ ਵੁਲਵਰਾਈਨ ਨੇ ਦੁਨੀਆ ਭਰ ਵਿੱਚ 7500 ਕਰੋੜ ਰੁਪਏ ਕਮਾਏ ਅਤੇ ਭਾਰਤ ਵਿੱਚ ਵੀ ਵਿੱਕੀ ਕੌਸ਼ਲ ਸਟਾਰਰ ਬੈਡ ਨਿਊਜ਼ ਆਪਣੇ ਬਜਟ ਦੀ ਔਸਤ ਵੀ ਨਹੀਂ ਕਰ ਸਕੀ ਹੈ। ਚਿਆਨ ਵਿਕਰਮ ਦੀ ਬਹੁਤ ਉਡੀਕੀ ਜਾ ਰਹੀ ਫਿਲਮ ਬੰਗਲਾਨ 15 ਅਗਸਤ ਨੂੰ ਸਿਨੇਮਾ ਘਰਾਂ 'ਚ ਹੋ ਰਹੀ ਰਿਲੀਜ਼। ਸਨੀ ਕੌਸ਼ਲ, ਵਿਕਰਾਂਤ ਮੈਸੀ, ਜਿੰਮੀ ਸ਼ੇਰਗਿੱਲ ਅਤੇ ਤਾਪਸੀ ਪੰਨੂ ਸਟਾਰਰ ਫਿਲਮ ਫਿਰ ਆਈ ਹਸੀਨ ਦਿਲਰੁਬਾ ਕਾਫੀ ਚਰਚਾ 'ਚ। ਇਹ ਫਿਲਮ ਕੁਝ ਦਿਨ ਪਹਿਲਾਂ ਹੀ ਨੈੱਟਫਲਿਕਸ ਤੇ ਰਿਲੀਜ਼ ਹੋ ਰਹੀ।
ਸ਼ਵੇਤਾ ਤਿਵਾੜੀ ਟੀਵੀ ਇੰਡਸਟਰੀ ਦੀ ਮਸ਼ਹੂਰ ਅਦਾਕਾਰਾ। ਇਸ ਦੇ ਨਾਲ ਹੀ ਉਹਨਾਂ ਦੀ ਬੇਟੀ ਪਲਕ ਤਿਵਾੜੀ ਨੇ ਵੀ ਆਪਣੀ ਮਾਂ ਦੇ ਨਕਸ਼ੇ ਕਦਮਾਂ ਤੇ ਚੱਲਣ ਦਾ ਲਿਆ ਫੈਸਲਾ। ਪਲਕ ਨੇ ਆਪਣਾ ਬਾਲੀਵੁੱਡ ਡੈਬਿਊ ਸਲਮਾਨ ਖਾਨ ਵਰਗੇ ਸੁਪਰਸਟਾਰ ਨਾਲ ਕੀਤਾ ਸ਼ੁਰੂ। ਕਰਨ ਜੌਹਰ ਨੇ ਕਭੀ ਅਲਵਿਦਾ ਨਾ ਕਹਿਣਾ ਨਾਲ ਸੰਬੰਧਿਤ BTS video social media ਉੱਤੇ ਸ਼ੇਅਰ ਕਰਕੇ ਫਿਲਮ ਦੇ 18 ਸਾਲ ਪੂਰੇ ਹੋਣ ਦਾ ਸਭ ਜਸ਼ਨ ਮਨਾਇਆ। ਹਾਲ ਹੀ ਵਿੱਚ ਰਵੀ ਕਿਸ਼ਨ ਨੇ ਭੋਜਪੁਰੀ ਨੂੰ ਸੰਵਿਧਾਨ ਦੀ 8ਵੀਂ ਅਨੁਸੂਚੀ ਵਿੱਚ ਸ਼ਾਮਲ ਕਰਨ ਲਈ ਸੰਸਦ ਵਿੱਚ ਇੱਕ ਪ੍ਰਾਈਵੇਟ ਮੈਂਬਰ ਬਿੱਲ ਕੀਤਾ ਪੇਸ਼। ਹੁਣ ਉਹਨਾਂ ਨੇ ਭੋਜਪੁਰੀ ਭਾਸ਼ਾ ਨੂੰ ਲੈ ਕੇ ਆਪਣੀ ਰਾਏ ਕੀਤੀ ਸਾਂਝੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।